ਝਾੜ 187 ਦਾ ਜਿਵੇਂ ਪਿੱਛੇ ਵੀਡੀਓ 'ਚ ਦੱਸ ਹੀ ਦਿੱਤਾ ਬਈ ਸਾਨੂੰ ਲੱਗਦਾ ਵੀ 70, ਬਾਕੀ ਤੁਲੇ ਤੋਂ ਪਤਾ ਲੱਗੂਗਾ। ਤੇ ਬਾਕੀ 187 ਟੌਪ ਆ ਮੇਰੇ ਹਿਸਾਬ 'ਚ ਕਣਕ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਲਓ ਜੀ, ਅੱਜ ਆਪਣੀ ਵੀ ਕਣਕ ਵੱਢਣ ਦੀ ਵਾਰੀ ਆ ਗਈ ਆ ਤੇ ਅੱਜ ਤੁਹਾਨੂੰ ਦੱਸਾਂਗੇ ਵੀ ਆਪਣੀ ਕਿੰਨੀ ਮਣ ਔਸਤ ਆ। ਕਈ ਲੋਕ ਝੂਠ ਮਾਰ ਦਿੰਦੇ ਆ, ਇੰਨੀ ਕਣਕ ਨਿਕਲੀ, ਇੰਨੀ। ਅੱਜ ਆਪਾਂ ਤੁਹਾਨੂੰ ਸੱਚੀ ਗੱਲ ਦੱਸਾਂਗੇ ਵੀ ਕਿੰਨੇ ਮਣ ਕਣਕ ਨਿਕਲੀ ਆ। ਤੇ ਬਾਬੇ ਨਾਨਕ ਦੀ ਦਇਆ ਦੇ ਨਾਲ ਫਸਲ ਐਨ ਪੱਕ ਕੇ ਹੋ ਗਈ ਆ ਤਿਆਰ, ਸੋਹਣਾ। ਤੇ ਹੁਣ ਬਾਬਾ ਮਿਹਰ ਕਰੇ, ਝਾੜ ਵਾਧੂ ਕਰੇ। ਤੇ ਮਸ਼ੀਨ ਆਪਣੇ ਉਹ ਸਾਹਮਣੇ ਆ ਗਈ ਆ, ਮਸ਼ੀਨ ਹੋਣ ਲੱਗੀ ਆ ਸਟਾਰਟ। ਤੇ ਆਪਾਂ ਦਾਤਰੀਆਂ ਲੈਣ ਆਏ ਸੀ, ਬੰਨੇ ਬੁੰਨੇ ਵੱਢ ਲਈਏ। ਪਹਿਲਾਂ ਬੰਨੇ ਵੱਢ ਗਏ ਸਾਰੇ, ਆਸੇ-ਪਾਸੇ ਵੱਢਤੇ ਆ ਵੈਸੇ। ਤੇ ਹੁਣ ਆਪਾਂ ਚੱਲਦੇ ਆਂ ਮਸ਼ੀਨ ਕੋਲੇ ਤੇ ਉਧਰ ਨਾਲ ਨਾਲ ਬੰਨੇ ਵੱਢਦੇ ਆਂ ਤੇ ਨਾਲੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਕਿ ਕਿੰਨੇ ਮਣ ਔਸਤ ਪਈ ਆ। ਇੱਕ ਤਾਂ ਆਪਣੀ ਹੈਗੀ ਆ ਜ਼ੀਰੋ ਵਾਲੀ ਤੇ ਜਿਹੜੀ ਸੁਪਰ ਸੀਡਰ ਨਾਲ ਬੀਜੀ ਸੀ ਉਹਦਾ ਵੀ ਝਾੜ ਦੱਸਾਂਗੇ, ਉਹ ਸੀਗੀ ਤੇ 187। ਹੁਣ ਦੱਸਦੇ ਆਂ ਕਿਹੜੀ ਕਿਸਮ ਦਾ ਝਾੜ ਸਭ ਤੋਂ ਵੱਧ ਆ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੋ ਤੇ ਲਾਈਕ ਸ਼ੇਅਰ ਕਰ ਦਿਓ, ਕਿਸਾਨਾਂ ਦੀ ਜਰੂਰ ਵੀਡੀਓ ਬਾਈ ਸ਼ੇਅਰ ਕਰਿਆ ਕਰੋ। ਬਾਈ ਆ ਕੁਛ ਕੁ ਬੰਦੇ ਪਿੰਡਾਂ 'ਚ ਹੁੰਦੇ ਆ, ਹਜੇ ਮਸ਼ੀਨ ਆਈ ਸੀ, ਚੰਗੀ ਭਲੀ ਮਸ਼ੀਨ ਵੱਢ ਕੇ ਆਈ ਆ ਤੇ ਆਪਣੇ ਵਾਹਣ 'ਚ ਹਜੇ ਮਸ਼ੀਨ ਆਈ ਸੀ। ਤੇ ਆ ਵੇਖ ਲਓ, ਇਹਦਾ ਹੁਣ ਹੱਲ ਆਪਾਂ ਕਰਦੇ ਆਂ, ਕੀ ਹੋਇਆ ਇਹਦੇ ਬਾਰੇ ਵੀ ਤੁਸੀਂ ਦੱਸੋ ਕਮੈਂਟ ਕਰਕੇ। ਆਹ ਹਾਲ ਹੋਇਆ, ਹੁਣ ਦੱਸਦੇ ਆਂ ਤੁਹਾਨੂੰ। ਇਹ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਪਿੰਡਾਂ 'ਚ ਵੀ ਆਹ ਹਾਲ ਹੁੰਦਾ ਵੀ ਮਸ਼ੀਨ ਆਉਣ ਤੋਂ ਪਹਿਲਾਂ। ਆਹ ਬਣਾਉਂਦੇ ਹੁਣ ਆਪਾਂ, ਆਹ ਬੁੱਤ ਬਣ ਗਿਆ, ਫੇਰ ਕੰਮ ਚੱਲੂਗੀ। ਕਮੈਂਟ ਜ਼ਰੂਰ ਕਰਿਆ ਜੋ। ਇਹ ਸੱਤ, ਹੁਣ ਕੰਮ ਹੱਲ ਹੋਊਗਾ। ਹੁਣ ਵੇਖੀਂ ਕਿਵੇਂ ਚੱਲਦੀ। ਕਮੈਂਟ ਜ਼ਰੂਰ ਕਰੋ ਵੀ ਤੁਹਾਡੇ ਪਿੰਡ ਵੀ ਆਹ ਹਾਲ ਹੁੰਦਾ। ਰੋਟੀ ਪਾਣੀ ਜੰਟੇ?
ਹਾਂਜੀ, ਹਾਂਜੀ ਬਾਈ।
ਕਿਵੇਂ ਆ?
ਓਕੇ ਆ ਕੰਮ।
ਘੈਂਟ ਆ?
ਕਿਰਪਾ।
ਬਸ ਖਾ ਪੀ ਲੈ ਤੇ ਕੰਮ ਓਕੇ ਕਰਦੇ ਹੈਂ।
Okay, okay.
ਭਰ ਦੇ ਕਰਾਂ ਟਰਾਲੇ, ਟਰਾਲਾ ਭਰ ਦੇ।
ਬਸ ਚਾਹ।
ਹੈ ਤਰਪਾਲ ਤਰਪੂਲ ਪਾ ਲਾ ਪਿੱਛੇ। ਲਓ ਜੀ, ਪਹਿਲਾ ਗੇੜਾ ਸ਼ੁਰੂ ਹੋ ਗਿਆ। ਰੋਟੀ ਇੱਧਰ ਛਕ ਲਈ, ਚਾਹ ਪੀ ਜਾਂਦਾ ਮੁੰਡਾ। ਲਓ ਬਈ ਮਿੱਤਰੋ, ਘੇਰਾ ਰੱਖ ਲਿਆ ਸਾਰਾ ਉਹ ਲੰਮਾ ਰਾਹ ਤੋਂ। ਤੇ ਆਉਣ ਸਾਰ ਹੀ ਪਹਿਲਾਂ ਨਜ਼ਰ ਲੱਗ ਗਈ ਫਿਰ। ਵਿੱਚ ਹੋ ਜਾਓ। ਸਫਾਈ ਦੱਸੋ ਹੁਣ ਕਿਵੇਂ ਕਣਕ ਦੀ ਤੁਸੀਂ ਮਸ਼ੀਨ ਦੀ? ਪੱਕੀ ਗੱਲ ਆ?
ਜਮਾ ਓਕੇ ਆ।
ਲਓ ਵੀ ਤੁਹਾਨੂੰ ਦਾਣੇ ਦਿਖਾ ਦਿੰਨੇ ਆ। ਪਹਿਲਾਂ ਤਾਂ ਇੱਥੋਂ ਹੀ ਦੇਖ ਲਿਓ, ਬਾਕੀ ਉੱਤੋਂ ਹੀ ਦਿਖਾ ਦਿੰਨੇ
ਆ। ਚੈੱਕ ਕਰ ਲਓ ਬਈ ਸਫਾਈ, ਸਫਾਈ ਇੱਕ ਨੰਬਰ ਆ ਬਈ। ਸਫਾਈ ਵੱਲੋਂ ਨਿੰਦਣ ਵਾਲਾ ਕੰਮ ਹੈ ਨਹੀਂਗਾ।
ਲਓ ਜੀ, ਇਹ ਆ ਮਠਾੜੂ ਵਾਲਿਆਂ ਦੀ। ਲਓ ਬਈ, ਅਮਨਦੀਪ ਵੀਰ ਦੀ ਮਸ਼ੀਨ ਆ ਤੇ ਵੀਰ ਨਾਲ ਕਰਦੇ ਆ ਗੱਲਬਾਤ। ਬਾਈ, ਕੀ ਹਾਲ ਆ?
ਠੀਕ ਹੈ ਬਾਈ, ਵਧੀਆ।
ਕਿਵੇਂ ਆ ਫਿਰ ਸੀਜ਼ਨ ਐਤਕੀ?
ਵਧੀਆ ਵਧੀਆ ਬਾਈ।
ਸ਼ੁਰੂ ਹੀ ਹੋਇਆ ਹਾਲੇ ਕੰਮ?
ਨਹੀਂ, ਚੱਲੀ ਜਾਂਦਾ ਵਧੀਆ ਬਾਈ।
ਤੇ ਕਿਵੇਂ ਕਣਕਾਂ ਦਾ ਝਾੜ ਝੂੜ?
ਝਾੜ ਬਹੁਤ ਵਧੀਆ ਦੱਸਦੇ ਆ ਵੀ ਠੀਕ ਆ।
ਹੈ ਹਾਂ। ਤੇ ਮਸ਼ੀਨ ਨੂੰ ਕੀ ਕੀਤਾ? ਸਫਾਈ ਬਹੁਤ ਆ ਮਸ਼ੀਨ ਦੀ ਯਾਰ।
ਬਾਈ, ਸ਼ੁਰੂ ਤੋਂ ਹੀ ਆਈ ਆ ਜਿਉਂ ਲਿਆਂਦੀ ਬਸ ਇਹ।
ਅੱਛਾ, ਬਹੁਤ ਵਧੀਆ ਸਫਾਈ ਨਾਲ ਬਾਈ ਕਣਕ ਬਹੁਤ ਸਫਾਈ ਨਾਲ ਵੱਢਦੀ ਹੈ।
ਹਾਂ, ਨਹੀਂ, ਸਫਾਈ ਇਹਦੀ ਸ਼ੁਰੂ ਤੋਂ ਬਹੁਤ ਆ ਬਾਈ।
ਠੀਕ ਹੈ, ਠੀਕ ਹੈ। ਲਓ ਵੀ ਕਰੋ ਵੀਰ ਨਾਲ ਕਨੈਕਟ ਕਿ ਨਹੀਂ ਬੌਸ?
ਸਹੀ ਗੱਲ ਹੈ। ਨੰਬਰ ਵੀ ਬੁਲਾ ਦੇ ਬਾਈ ਦਾ ਯਾਰ, ਕੰਟੈਕਟ।
ਨੰਬਰ ਕਿੰਨਾ ਬਾਈ?
ਨੰਬਰ 9465504492।
ਲੈ ਵੀ ਨਾਲੇ ਵੀਰ ਲਾਰੇ ਲੂਰੇ ਨਹੀਂ ਲਾਉਂਦਾ, ਅੱਜ ਟਾਈਮ ਦਿੱਤਾ ਸੀ, ਸਹੀ ਟਾਈਮ ਤੇ ਆ ਗਿਆ ਮਸ਼ੀਨ ਲੈ ਕੇ। ਤੇ ਬਾਕੀ ਵੱਢਦੇ ਬਹੁਤ ਵਧੀਆ ਬਾਈ, ਤੇ ਜਰੂਰ ਕਨੈਕਟ ਕਰਿਓ। ਪਰ ਮੈਨੂੰ ਜੀ ਤੋਂ ਮਜਬੂਰ ਗਲੀ ਗਲੀ ਚ ਮਾਰ ਕੇ। ਹਾਂ, ਕਿਵੇਂ ਆ?
ठीक है, तू आई है वीडियो बनाने।
ਹਾਂ, ਤੂੰ ਸਿਆਣ ਲਿਆ ਮੈਨੂੰ?
हाँ।
ਉਹ ਭੱਠੇ ਤੇ ਆਉਂਦਾ ਸੀ ਨਾ ਤੇਰੇ ਕੋਲ।
हाँ।
ਹੋਰ ਸੁਣਾ ਕਿਵੇਂ ਆ?
ठीक है।
ਠੀਕ ਠਾਕ ਆ? ਮੇਰਾ ਯਾਰ ਨਹੀਂ ਆਇਆ ਉਹ?
नहीं, वो मिट्टी निकाल रहा है।
ਅੱਛਾ, ਮਿੱਟੀ ਨਿਕਾਲ ਰਿਹਾ, ਹੁਣ ਲੈ ਆਉਣਾ ਸੀ ਨਾਲ।
आया ही नहीं वो।
ਹਾਂ ਹਾਂ। ਰੋਜ਼ ਸਿੱਟੇ ਚੁੱਕਦੇ ਆ?
नहीं, आज आए।
ਅੱਜ ਹੀ ਆਇਆ। ਕਿੰਨੇ ਕੁ ਹੋ ਗਏ ਸਿੱਟੇ ਵਿਖਾਈ?
इतने हो गए।
ਥੋੜੇ ਹੀ ਹੋਏ ਆ ਹਜੇ, ਹਨਾ? ਹੋਰ ਫਿਰ ਕਿਵੇਂ ਆ ਫਿਰ? ਅੱਜ ਖਾਣ ਨੂੰ ਤਾਂ ਹੈ ਨਹੀਂ ਮੇਰੇ ਕੋਲੇ ਯਾਰ। ਅੱਜ ਕੀ ਫਿਰ ਦਵਾਂ ਤੈਨੂੰ?
कनक दे दो।
ਕਣਕ ਦੇ ਦਿਆਂ? ਪੱਕੀ ਗੱਲ ਆ? ਫਿਰ ਚੀਜ਼ੀ ਖਾਏਗਾ? ਹਾਂ,
नहीं, घर पे ले जाऊँ।
ਘਰ ਪੇ ਲੈ ਜਾਏਗਾ, ਮਨ ਖੁਸ਼ ਹੋ ਜਾਊਗਾ। ਚੱਲ ਠੀਕ ਆ, ਆ ਜਾ ਫਿਰ ਦਾਣੇ ਪਾ। ਹੁਣ ਪੂਰਾ ਖੁਸ਼ ਆ? ਹੈਂ, ਹੈਪੀ ਹੋ ਗਿਆ ਨਾ ਪੂਰਾ? ਚੱਲ ਆ ਤੈਨੂੰ ਦਾਣੇ ਪਾ ਦੇ ਆ ਮੈਂ, ਬਹੁਤ ਆ, ਹੋਰ ਪਾਲਾ ਪਾਉਣੇ ਤਾਂ ਲੈ ਚੱਕ ਲੈ ਨਜ਼ਾਰੇ। ਠੀਕ ਆ। ਲਓ ਜੀ, ਉਧਰੋਂ ਸਾਰਾ ਨਿਬੜ ਗਿਆ, ਉਹ ਵਿੱਚ ਇੱਕ ਕਿੱਲਾ ਰਹਿ ਗਿਆ ਤੇ ਬਾਕੀ ਇਧਰਲੇ ਪਲਾਟਾਂ 'ਚ ਹੁਣ ਕਣਕ ਆ ਗਈ ਆ, ਆ ਮਸ਼ੀਨ ਆ ਗਈ ਆ ਤੇ ਪਹਿਲਾ ਗੇੜਾ ਸਟਾਰਟ ਆ। ਬਾਬੇ ਨਾਨਕ ਦੀ ਕਿਰਪਾ ਨਾਲ ਬਈ ਮਸ਼ੀਨ ਅਮਨਦੀਪ ਕੀ ਵੀਰ ਦੀ ਬਈ ਬਹੁਤ ਵਧੀਆ ਵੱਢਦੀ ਆ ਤੇ ਬਹੁਤ ਵਧੀਆ ਵਢਾਈ ਆ, ਬੰਨੇ ਬੁੰਨੇ ਨਹੀਂ ਬਾਹਲੇ ਵੱਢਣੇ ਪੈਂਦੇ, ਸ਼ੁੱਧ ਮਸ਼ੀਨ ਆ ਤੇ ਔਖਾ ਨਹੀਂ ਹੁੰਦਾ। ਤੇ ਅੱਜ ਮੌਸਮ ਵੀ ਠੀਕ ਆ, ਹਵਾ ਚੱਲਦੀ ਆ। ਤੇ ਬਾਕੀ ਜਿਹੜੀ ਮੈਂ ਕਣਕ ਦੀ ਝਾੜ ਦੀ ਗੱਲ ਕਰਦਾ ਸੀ, ਜਿਹੜੀ 827 ਆ ਉਹ 187 ਦੇ ਮੁਕਾਬਲੇ ਘੱਟ ਆ, 187 ਆ ਝਾੜ ਬਹੁਤ ਆ। ਤੇ ਬਾਕੀ ਕੈਲਕੂਲੇਟ ਕਰਕੇ ਤੁਹਾਨੂੰ ਵੀਡੀਓ ਦੇ ਐਂਡ 'ਚ ਜ਼ਰੂਰ ਦੱਸੂਗਾ ਵੀ ਕਿੰਨੇ ਮਣ 187 ਝੜੀ ਆ।
ਪਕਾ ਕੇ ਵੱਢੀ ਆ ਬਾਈ, ਜਮਾਂ ਪਕਾ ਕੇ। ਵੇਖਿਆ ਦਾਣੇ ਐਨ ਪੱਕੀ ਪਕਾ ਕੇ ਬਾਈ ਕਣਕ ਵੱਢੋ, ਕਾਹਲੀ ਨਾ ਕਰੋ।
ਜਮਾ ਸਿਰਾ ਕੰਮ ਆ ਬਾਈ, ਜਮਾ ਸਿਰਾ ਕੰਮ।
ਸਭ ਤੋਂ ਪਹਿਲਾਂ ਬੀਜੀ ਸੀ ਤੇ ਮਗਰੋਂ ਵੱਢਣ ਲੱਗਾ। ਦਾਣੇ ਵੇਖ ਲਓ, ਐਨ ਪੱਕੇ ਆ ਤੇ ਵਧੀਆ ਮੋਟੇ ਦਾਣੇ ਆ। ਇਹ 187।
ਓਏ ਕਣਕ ਪੱਕੀ ਆ।
ਸੱਚੀ ਸੱਚੀ ਗੱਲ ਦੱਸਣੀ ਆ, ਕਿਉਂਕਿ ਜੇ ਮੈਂ ਆਪ ਕਹੂੰਗਾ ਫਿਰ ਯਕੀਨ ਨਹੀਂ ਕਰਨਾ।
ਵੀ ਯਕੀਨ ਨਹੀਂ ਕਰਨਾ।
ਕਿਵੇਂ ਆ ਝਾੜ ਲੱਗਦਾ ਤੈਨੂੰ?
ਨਹੀਂ, ਝਾੜ ਬਹੁਤ ਵਧੀਆ ਬਾਈ।
ਅੰਦਾਜ਼ਾ ਕਿੰਨਾ ਕੁ ਲੱਗਦਾ?
ਅੰਦਾਜ਼ਾ ਮੈਂ ਕੁਛ ਨਹੀਂ ਕਹਿ ਸਕਦਾ, ਮੈਂ ਤਾਂ ਆਪ ਜੱਗੀ ਸਫਲ ਕਿਸਾਨ ਆ ਉਹਦੇ ਕਨੇ। ਮੈਂ ਤਾਂ ਆਪ ਪਹਿਲੀ ਵਾਰੀ ਬਾਈ ਕੀਤੀ, ਮੈਨੂੰ ਆਪਣੇ
ਨਹੀਂ ਹੈਗੀ ਆ ਕੋਈ 65 70 ਮਣ ਕਿ ਨਹੀਂ?
ਹਾਂ, ਹੈਗੀ ਨਹੀਂ ਝਾੜ ਹੈਗੀ ਆਰਾਮ ਨਾਲ, ਕਿਉਂਕਿ ਪਤਾ ਕੀ ਲਾਂਗਾ ਹੀ ਦੱਸੀ ਜਾਂਦਾ ਯਾਰ,
ਹੈਗੀ ਆ ਨਾ? 187 ਹੈਗੀ ਆ ਬਾਈ। ਹਾਂ, ਤੇ ਇਹ ਵੀ ਆਪਾਂ ਨਾ, ਹਾਂ ਸਹੀ ਗੱਲ ਆ।
ਕਿਉਂਕਿ ਝੂਠ ਮਾਰਨ ਵਾਲੀ ਤਾਂ ਗੱਲ ਹੀ ਹੈ ਨੀ ਗੀ।
ਲਓ ਵੀ ਮਸ਼ੀਨ ਵੀ ਖਿਲਾਰਤੀ ਅਸੀਂ ਤਾਂ, ਦਾਣੇ ਤੇ ਕਣਕ ਬਹੁਤ ਭਾਰੀ ਆ, 187 ਕਿਸਮ। ਤੇ ਆਹ ਵੇਖ ਲਓ, ਆ ਵੀ ਆਪਾਂ ਨਾੜ ਵੇਚਣਾ।
ਨਾੜ ਵੀ ਬਹੁਤ ਵਧੀਆ ਬਾਈ।
ਹਾਂ, ਜੇ ਕਿਸੇ ਨੇ ਲੈਣਾ ਬਾਈ ਤੇ ਗੱਲ ਕਰ ਲਿਓ। ਆਹ ਤੁਸੀਂ ਦੇਖ ਲਓ ਵੀ ਨਾੜ ਤੂੜੀ ਬਣੂਗੀ ਫੁੱਲ। ਆਹ ਦੇਖ ਲਓ, ਸਾਰਾ ਹੀ ਨਾੜ ਵੇਚਣਾ ਆਪਾਂ, ਕਨੈਕਟ ਕਰ ਲਿਓ। ਲਓ ਬਈ ਮਿੱਤਰ ਪਿਆਰਿਓ, ਕਿੱਲਾ ਆਪਣਾ ਇੱਕ ਰਹਿ ਗਿਆ ਵੱਢਣ ਵਾਲਾ। ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਕਣਕ ਵੱਢੀ ਗਈ ਆ। ਤੇ ਇਧਰ ਲਹਿੰਦੇ ਵਾਲੇ ਪਾਸੇ ਬੱਦਲ ਵੀ ਕਾਫੀ ਟਾਈਮ ਦਾ ਬਣਿਆ ਹੋਇਆ, ਪਰ ਉੱਥੇ ਜੇ ਲੱਗ ਗਿਆ, ਕਿਉਂਕਿ ਇਹ ਸਿਸਟਮ ਅੱਜ ਵੀ ਲੱਗਣਾ ਸੀ ਤੇ ਕੱਲ ਨੂੰ ਵੀ ਛੋਟਾ ਸਿਸਟਮ ਜਾਂ ਕਹਿੰਦੇ ਆ ਲੱਗਣਾ। ਤੇ ਬਾਕੀ ਲਹਿੰਦੇ ਵਾਲੇ ਪਾਸੇ ਥੋੜਾ ਬੱਦਲ ਬਣਿਆ। ਬਾਕੀ ਹੁਣ ਮਿਹਰ ਹੀ ਕਰੇ, ਹਫਤਾ ਖੰਡ ਦੇ ਦੇਵੇ ਤੇ ਫਿਰ ਸਾਰਾ ਕੰਮ ਨਿਬੜ ਜੂਗਾ। ਬਾਬੇ ਨੇ ਮਿਹਰ ਕੀਤੀ ਹੈ, ਵੱਢੀ ਗਈ ਆ। ਆਹ ਰਹਿ ਗਿਆ ਆਪਣਾ ਕਿੱਲਾ ਵੱਢ ਕੇ ਵਿਹਲੇ। ਤੇ ਝਾੜ 187 ਦਾ ਜਿਵੇਂ ਪਿੱਛੇ ਵੀਡੀਓ 'ਚ ਦੱਸ ਹੀ ਦਿੱਤਾ ਵੀ ਸਾਨੂੰ ਲੱਗਦਾ ਵੀ 70 ਕੁ 65 ਮਣ ਦੇ ਨੇੜੇ ਹੈਗੀ ਆ, ਬਾਕੀ ਤੁਲੇ ਤੋਂ ਪਤਾ ਲੱਗੂਗਾ। ਤੇ ਬਾਕੀ 187 ਟੌਪ ਆ ਮੇਰੇ ਹਿਸਾਬ 'ਚ ਕਣਕ।
ਲਓ ਜੀ, ਵਲੌਗ ਦਾ ਨੈਕਸਟ ਡੇ। ਕੱਲ ਕਣਕ ਵੱਢੀ ਤੇ ਅੱਜ ਆਪਣੇ ਲੱਗ ਗਿਆ ਕੰਡਾ। ਕਣਕ ਆਪਣੀ ਤੁੱਲੀ ਜਾਂਦੀ ਆ, ਬਸ ਆ ਥੋੜੀ ਜਿਹੀ ਢੇਰੀ ਰਹਿ ਗਈ ਆ ਤੇ ਬਾਕੀ ਸਾਰੀ ਡਨ ਹੋ ਗਈ। 187 ਮੈਂ ਤੁਹਾਨੂੰ ਹੁਣ ਵੀਡੀਓ 'ਚ ਦੱਸ ਰਿਹਾ ਵੀ ਆਪਣੀ ਝੜੀ ਆ ਜੀ 63 ਮਣ, ਇਹ ਤੋਂ ਵੱਧ ਨਹੀਂ ਝੜੀ। 187 63 ਮਣ ਕਣਕ ਝੜ ਗਈ ਆ, ਕੋਈ ਝੂਠ ਨਹੀਂ ਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ 187 ਕਿਸਮ ਕਿੰਨੀ ਝੜੀ ਆ। ਤੇ ਲਵ you.